ਸਵਾਗਤ ਹੈ ਜੀ ਤੁਹਾਡਾ ਸਾਡੇ ਇਸ ਚੈਨਲ ਤੇ, ਜਿਸ ਦਾ ਨਾਮ ਹੈ CHAUDHARY CLOTH HOUSE POJEWAL। ਲਓ ਜੀ, ਨਵੀਂ ਵੀਡੀਓ ਲੈ ਕੇ ਫਿਰ ਹਾਜ਼ਰ ਹੋ ਗਏ ਹਾਂ। ਅੱਜ ਕਾਟਨ ਦੀ ਵੈਰਾਈਟੀ ਤੁਹਾਨੂੰ ਦਿਖਾਵਾਂਗੇ ਬਹੁਤ ਹੀ ਅੱਛੇ ਰੇਟ ਤੇ। ਉਸ ਤੋਂ ਪਹਿਲਾਂ ਅਗਰ ਤੁਸੀਂ ਸਾਡੇ ਇਸ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਫੋਲੋ ਕਰ ਲਓ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਜੀ। ਇੰਸਟਾਗ੍ਰਾਮ ਤੇ ਵੀ ਅਸੀਂ ਹਾਂ ਤੇ ਇੰਸਟਾਗ੍ਰਾਮ ਦੀ ਆਈਡੀ ਵੀ ਅਸੀਂ ਮੈਂਸ਼ਨ ਕਰ ਦਿਆਂਗੇ, ਉੱਥੇ ਵੀ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਜੀ। ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਜੀ। ਇੱਕ ਚੀਜ਼ ਦੱਸ ਦਿੰਦਾਗਾ ਕਿ ਅਸੀਂ shipping ਕਰਦੇ ਹਾਂ ਆਲ ਓਵਰ ਇੰਡੀਆ ਦੇ ਵਿੱਚ। ਤੁਸੀਂ ਕਿਤੇ ਵੀ ਘਰ ਬੈਠੇ ਸਾਡੇ ਸੂਟ ਮੰਗਵਾਉਣੇ ਹੋਣ, ਤੁਸੀਂ ਮੰਗਵਾ ਸਕਦੇ ਹੋ। ਸਿਰਫ 60 ਰੁਪਏ 1 ਕੇਜੀ ਦੀ shipping ਹੈ ਆਲ ਓਵਰ ਇੰਡੀਆ ਦੀ। ਜਿੰਨੇ ਕਿਲੋ ਵਜਨ, ਉਨੇ ਨੂੰ 60 ਦੇ ਨਾਲ ਮਲਟੀਪਲਾਈ ਕਰ ਲਿਓ ਜੀ। ਸਿੰਪਲ ਜਿਹਾ ਮੈਥਡ ਹੈ ਜੀ। ਪੇਮੈਂਟ ਪਹਿਲਾਂ ਕਰਨੀ ਪਊਗੀ, COD ਦੀ ਆਪਸ਼ਨ ਨਹੀਂ ਹੈ। COD ਨਹੀਂ ਕਰਵਾ ਸਕਦੇ ਹਾਂ ਅਸੀਂ, COD ਦੀ ਆਪਸ਼ਨ ਸਾਡੇ ਕੋਲ ਨਹੀਂ ਹੈ, ਸਿਰਫ prepaid shipping ਹੈ। ਪੇਮੈਂਟ ਪਾਓ ਸਾਨੂੰ Google Pay, PhonePe, bank transfer ਜਿੱਦਾਂ ਵੀ, ਤੇ ਤੁਸੀਂ ਆਪਣਾ ਸੂਟ ਮੰਗਵਾ ਸਕਦੇ ਹੋ ਜੀ। ਲਓ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਤਾਂ ਜੀ ਕਾਟਨ ਪੀਸੀ ਦਾ 5-5 ਮੀਟਰ ਸੂਟ ਆ ਗਿਆ। ਸਾਰਾ ਹੀ ਸੂਟ 400 ਸੂਟ ਪਿਆ ਮੇਰੇ ਕੋਲ। ਹੁਣ ਕੱਲਾ ਕੱਲਾ ਸੂਟ ਦਿਖਾਉਣ ਲੱਗਿਆ ਤਾਂ ਜਿੰਨੀ ਮਰਜ਼ੀ ਲੈਂਥੀ ਵੀਡੀਓ ਬਣਾ ਦਈਏ। ਜਰਾ ਨਜ਼ਦੀਕ ਤੋਂ ਦਿਖਾ ਦਿਓ। ਪੂਰੇ 5-5 ਮੀਟਰ ਕੱਪੜਾ ਹੈ। ਇੱਕ ਚੀਜ਼ ਯਾਦ ਰੱਖਿਓ, ਇਹ 5-5 ਮੀਟਰ ਕੱਪੜਾ ਹੁਣ ਦਾ ਹੀ ਹੈ, ਮੁੜ ਕੇ ਇਹਦੇ ਵਿੱਚ ਉਹਨਾਂ ਨੇ 480 ਕੱਪੜਾ ਕਰ ਦਿੱਤਾ ਹੈ, ਉਹ ਵੀ ਸਾਡੇ ਕੋਲ ਆ ਗਿਆ। ਅਸੀਂ ਚਾਹੁੰਦੇ ਹਾਂ ਪਹਿਲਾਂ 5 ਮੀਟਰ ਤੁਹਾਨੂੰ ਦੇ ਦਈਏ, ਕਿਉਂਕਿ ਪਾਰਸ਼ੈਲਿਟੀ ਨਹੀਂ ਕਰਨੀ ਹੈ। ਜਦੋਂ ਹੁਣ 480 ਕੱਪੜਾ ਆਣਾ, ਫਿਰ 480 ਵੀ ਦੇਣਾ। ਪਰ ਰੇਟ ਦੇਖੋ, ਸਿਰਫ 220 ਰੁਪਏ ਦਾ 5 ਮੀਟਰ ਸੂਟ ਜੀ, ਪੂਰੇ 5 ਮੀਟਰ। ਆਹ ਦੇਖੋ, ਆਹ ਲੀਜ਼ੀ ਬੀਜ਼ੀ ਦੇ ਡਿਜ਼ਾਈਨ ਹੈ, ਆਹ ਸਾਰੇ ਹੀ ਪੂਰੇ 5-5 ਮੀਟਰ ਕੱਪੜਾ ਇਸ ਭਾਅ 'ਚ ਕਿਤੇ ਨਹੀਂ ਮਿਲਣਾ ਹੈ। ਇਹ ਗੱਲ ਨੋਟ ਕਰ ਲਿਓ ਜੀ, ਸਪੈਸ਼ਲ ਇਹ ਗੱਲ ਦੱਸ ਰਿਹਾਂਗਾ। ਪਿਓਰ ਮੰਨ ਲਓ ਲੀਜ਼ੀ ਬੀਜ਼ੀ ਹੈ, ਪੂਰੇ 5-5 ਮੀਟਰ ਕੱਪੜੇ, ਘੱਟ ਇੱਕ ਵੀ ਇੰਚ ਨਿਕਲ ਜਾਵੇ ਤਾਂ ਮੇਰੀ ਜ਼ਿੰਮੇਵਾਰੀ ਹੈ। ਇਹ ਸਾਰੀਆਂ ਚੀਜ਼ਾਂ ਔਰ ਰੇਟ ਬਹੁਤ ਅੱਛੇ ਹੈ। ਇਹ ਰੇਟ ਹੈ ਜੀ, ਇਹ ਸਮਝ ਲਿਓ ਕਿ ਮਾਰਚ 1 ਤੋਂ ਪਹਿਲਾਂ ਪਹਿਲਾਂ, ਜਿਸੇ ਤਰ੍ਹਾਂ ਮਾਰਚ ਆਇਆ, ਮੌਸਮ ਨੇ ਪਲਟੀ ਖਾਣੀ ਹੈ ਔਰ ਰੇਟ ਕਿਤੇ ਜ਼ਿਆਦਾ ਹਾਈ ਹੋ ਜਾਣੇ, ਕਿਤੇ ਜ਼ਿਆਦਾ। ਆ ਦੇਖੋ, ਆ ਸਭ ਇਸੇ ਦੇ ਵਿੱਚ ਹੈ ਜੀ। ਅਗਰ ਤੁਸੀਂ ਖਰੀਦਣੇ, ਖੁਸ਼ੀ ਨਾਲ ਖਰੀਦ ਸਕਦੇ। ਇਸ ਰੇਟ 'ਚ ਮੁੜ ਕੇ ਸੂਟ ਨਹੀਂ ਮਿਲਣਾ, ਇਹ ਲੱਭਦੇ ਰਹਿ ਜਾਣਾ ਤੁਸੀਂ ਜੀ, ਇਹ ਸਮਝ ਲਿਓ ਜੀ। ਜਿਹੜਾ ਲੀਜ਼ੀ ਬੀਜ਼ੀ ਸੂਟ ਹੁੰਦਾ ਹੈ, ਇਹ ਬਹੁਤ ਮੁਲਾਇਮ ਕੱਪੜਾ ਹੁੰਦਾ, ਹੰਡਾਈ 'ਚ ਫੁੱਲ ਆਂਦਾ ਹੈ, ਇਹ ਪਚਦਾ ਨਹੀਂ ਹੈ। ਜਿਸ ਤਰ੍ਹਾਂ ਕੋਈ ਹਾਰਡ ਵਰਕਰ ਹੈ, ਕੰਮਕਾਰ ਜ਼ਿਆਦਾ ਕਰਨ ਵਾਲਾ ਇਨਸਾਨ ਹੈ, ਜਿਨ੍ਹਾਂ ਨੂੰ ਪਸੀਨਾ ਜ਼ਿਆਦਾ ਆਉਂਦਾ, ਉਹਨਾਂ ਦੇ ਲਈ ਇਹ ਬੈਸਟ ਕੱਪੜਾ ਹੈ ਜੀ। ਇਹ ਨੋਟ ਕਰ ਲਿਓ, ਜਿਸ ਰੇਟ ਦੇ ਵਿੱਚ ਆਹ ਚੀਜ਼ ਹੈ। ਪਿਓਰ ਕਾਟਨ ਲੈਣੀ ਹੈ, ਪਿਓਰ ਕਾਟਨ ਚੱਲਦਾ ਘੱਟ ਹੁੰਦਾ, ਸਿਰਫ ਆਰਾਮਦਾਰੀ ਜ਼ਿਆਦਾ, ਉਹ ਵੀ ਮੈਂ ਤੁਹਾਨੂੰ ਦਿਖਾਨਾ। ਆ ਲਓ ਦੇਖੋ।
ਲਓ ਜੀ, ਇਹ ਆ ਗਈ ਪਿਓਰ ਕਾਟਨ, ਫੁੱਲ ਪਿਓਰ ਕਾਟਨ ਹੈ, ਗਰੰਟੀ ਵਾਲੀ, ਰੰਗ ਦੀ ਵੀ ਗਰੰਟੀ ਦਾ, ਕੱਪੜੇ ਦਾ ਰੰਗ ਨਹੀਂ ਜਾਊਗਾ। ਅਗਰ ਤੁਸੀਂ ਸਹੀ ਤਰ੍ਹਾਂ ਦੇਖੋ, ਚਲੋ ਸਾਨੂੰ ਤਾਂ ਬਹੁਤ ਸਾਲ ਹੋ ਗਏ ਇਹ ਚੀਜ਼ਾਂ ਦੇ ਕੰਮ ਕਰਦਿਆਂ ਨੂੰ, ਇੱਕ ਵੀ ਰੰਗ ਇੰਨਾ ਵੀ ਜਾਣਾ ਨਹੀਂ। ਬਸ ਆਹ ਹੈ ਕਿ ਪਿਓਰ ਕਾਟਨ ਬਹੁਤ ਜ਼ਿਆਦਾ ਨਹੀਂ ਚੱਲਦਾ ਹੁੰਦਾ। ਬਹੁਤ ਸਾਡੇ ਭੈਣਾਂ ਭਾਈਆਂ ਨੂੰ ਇਹ ਗੱਲ ਕਹਿਣਾ ਹੁੰਦਾ ਕਿ ਜੀ ਗਰਮੀ ਜਿਨ੍ਹਾਂ ਨੂੰ ਜ਼ਿਆਦਾ ਲੱਗਦੀ ਹੈ, ਉਹਨਾਂ ਦੇ ਲਈ ਹੀ ਹੈ ਜੀ ਆਹ ਚੀਜ਼। ਇਹ ਚੀਜ਼ ਨੋਟ ਕਰ ਲਿਓ। ਬਹੁਤ ਅੱਛਾ ਕੱਪੜਾ ਹੈ, ਪਿਓਰ ਕਾਟਨ। ਹਾਂ, ਇੱਕ ਚੀਜ਼, 480 ਕੱਪੜਾ ਹੈ, ਪੂਰੇ 5 ਮੀਟਰ ਨਹੀਂ ਹੈ, 480 ਹੈ, ਸਿਰਫ 300 ਰੁਪਏ ਦਾ ਸੂਟ। ਇਹ ਵਾਲਾ, ਇਹ 480 ਕੱਪੜਾ ਕੱਟਿਆ ਹੋਇਆ, ਮੰਨ ਲਓ ਰੇਸ਼ੋ ਬਿਠਾਈ ਹੁੰਦੀ ਹੈਗੀ ਜਿਸ ਤਰ੍ਹਾਂ ਵੀ ਬਿਠਾਣੀ ਹੈ ਜੀ, ਬਟ ਸੂਟ ਬਣ ਜਾਂਦਾ, ਕੋਈ ਟੈਨਸ਼ਨ ਨਾ ਲਓ। ਸਿਰਫ 20 ਸੈਂਟੀਮੀਟਰ 5 ਮੀਟਰ ਨਾਲੋਂ ਇਹ ਕੱਪੜਾ ਘੱਟ ਹੈਗਾ, ਇਹ ਚੀਜ਼ ਸਮਝ ਲਿਓ ਜੀ। ਨੈਕਸਟ ਆ ਗਈ ਜੀ ਲੀਜ਼ੀ ਬੀਜ਼ੀ, ਪਿਓਰ ਲੀਜ਼ੀ ਬੀਜ਼ੀ ਹੈ। ਹੁਣ ਜਿੱਦਾਂ ਜਿੱਦਾਂ ਮਿੱਲਾਂ ਨੇ ਕੱਪੜਾ ਭੇਜਣਾ, ਅਸੀਂ ਤਾਂ ਚੀਜ਼ਾਂ ਲੈ ਕੇ ਆਣੀਆਂ। ਇਹ ਹੈ ਜੀ 5 ਮੀਟਰ 300 ਰੁਪਏ ਦਾ। ਹੁਣ ਦੇਖੋ, ਇਸੇ ਤਰ੍ਹਾਂ ਦੀ ਚੀਜ਼ ਮੈਂ ਤੁਹਾਨੂੰ 220 ਰੁਪਏ 'ਚ ਵੀ ਦੇ ਰਿਹਾ, ਪਰ ਜਿੱਦਾਂ ਹੀ ਹੁਣ ਮਿੱਲਾਂ ਨੇ ਰੇਟ ਵਧਾਈ ਜਾ ਰਹੇ ਆ, ਹੁਣ ਰੇਟ ਮਹਿੰਗੇ ਹੀ ਹੋਣੇ ਅੱਗੇ ਅੱਗੇ, ਇਹ ਨੋਟ ਕਰਿਓ। ਆ ਦੇਖੋ, ਆ ਸਾਰੀਆਂ ਚੀਜ਼ਾਂ ਹੈ, ਇਹ 300 ਰੁਪਏ ਦਾ 5 ਮੀਟਰ ਸੂਟ ਹੈ ਜੀ। ਇਹਦੇ ਵਿੱਚ ਵੀ ਰੰਗ ਤੁਹਾਨੂੰ ਅਤੀ ਮਿਲ ਜਾਣਗੇ, ਕੋਈ ਚਿੰਤਾ ਨਹੀਂ ਕਿ ਇਹਦੇ 'ਚ ਘੱਟ ਹੈ ਰੰਗ, ਬਥੇਰੇ ਰੰਗ ਮਿਲਣਗੇ ਜੀ। ਲਓ ਜੀ, ਨੈਕਸਟ ਆ ਗਈ ਫਿਰ ਕੈਮਰਿਕ ਕਾਟਨ, ਪੂਰੇ 5 ਮੀਟਰ, ਬਹੁਤ ਅੱਛਾ ਕੱਪੜਾ। ਇਹ ਸੂਟ ਦਾ ਰੇਟ ਹੋ ਜਾਣਾ ਹੁਣ ਅੱਗੇ ਜਾ ਕੇ 500 ਰੁਪਿਆ 5 ਮੀਟਰ। ਇਸ ਟਾਈਮ ਮੇਰੇ ਕੋਲ 100 150 ਸੂਟ ਹੋਣਾ ਹੈ, 150 ਜਾਂ 100 ਦੇ ਵਿੱਚ ਮੰਨ ਲਓ 125 30 ਹੋਣਗੇ, ਤਾਂ ਇਹ ਸੂਟ ਹਜੇ ਮੈਂ ਤੁਹਾਨੂੰ ਦਊਂਗਾ 400 ਰੁਪਏ ਦਾ 5 ਮੀਟਰ ਜੀ। ਬਹੁਤ ਅੱਛਾ ਰੇਟ ਹੈ, ਬਹੁਤ ਅੱਛਾ ਕੱਪੜਾ ਹੈਗਾ। ਇਹ ਤਾਂ ਸਿਰਫ ਕਿਆ ਹੈ, ਵਿਆਹ ਸ਼ਾਦੀਆਂ ਚੱਲ ਰਹੀਆਂ ਹਜੇ, ਗਾਹਕ ਦੇ ਜਦੋਂ ਇੱਕਦਮ ਤੁਹਾਡਾ ਮੰਨ ਲਓ ਗਰਮੀ ਦੀ ਸ਼ੁਰੂ ਹੋਣੀ ਹੈ ਨਾ ਜੀ, ਫਿਰ ਪਤਾ ਲੱਗਣਾ ਕਿ ਰੇਟ ਕਿਆ ਬਣ ਗਏ। ਮੈਂ ਤਾਂ ਇਸ ਲਈ ਤੁਹਾਡੇ ਫਾਇਦੇ ਕਰਨ ਲਈ ਬੈਠਾ ਕਿ ਗਾਹਕ ਦੇ ਫਾਇਦੇ ਕਰ ਦਈਏ ਜੀ ਜਿਹੜੇ ਸ਼ੁਰੂਆਤ 'ਚ, ਬਾਅਦ ਵਿੱਚ ਉਹੀ ਚੈੱਕ ਸੂਟ ਵਾਲੇ ਕੰਮ ਹੋ ਜਾਣੇ। ਗਾਹਕ ਕਹਿੰਦਾ ਜੀ ਹੁਣ 117 ਦਾ ਕਿੱਦਾਂ ਹੋ ਗਿਆ, ਪਹਿਲਾਂ ਤੁਸੀਂ 150 ਦਾ ਵੇਚਿਆ ਸੀ ਜਾਂ 125 ਦਾ ਵੇਚਿਆ। ਤਾਂ ਜਦੋਂ ਮੌਸਮ ਆ ਗਿਆ ਤਾਂ ਮਿੱਲਾਂ ਨੇ ਸਾਡੇ ਪਤਾ ਇੰਨਾ ਨਹੀਂ ਹੈ ਜੀ ਕਿ ਆਪਾਂ ਬਹੁਤ ਸਾਰਾ ਕੱਪੜਾ ਪਹਿਲਾਂ ਹੀ ਲਿਆ ਕੇ ਰੱਖ ਲਈਏ, ਇਹ ਤਾਂ ਨਾਲ ਨਾਲ ਚੱਲੀ ਜਾਂਦਾ। ਅਸੀਂ 200, 300, 400, 500 ਸੂਟ ਮੰਗਵਾ ਲਵਾਂਗੇ, ਪਰ ਸੂਟ ਤਾਂ ਵਿਕਣੇ ਹੀ ਹੈ। ਜਿੱਦਾਂ ਹੀ ਮੰਨ ਲਓ ਮੌਸਮ ਦਾ ਚੇਂਜ ਆਇਆ, ਮਿੱਲਾਂ ਨੇ ਸੂਟ ਦੇ ਰੇਟ ਕਿਤੇ ਵਧਾ ਦੇਣੇ। ਆ ਦੇਖੋ, ਇਹ ਸਾਰੇ ਇਸੇ ਚ ਹੈ ਜੀ, ਫੁੱਲ ਪਿਓਰ ਕਾਟਨ ਜਿਸ ਭਾਵਾਂ ਚ ਹੈ, 400 ਰੁਪਏ ਦਾ 5 ਮੀਟਰ। ਹਜੇ ਵੀ ਲੈ ਕੇ ਰੱਖ ਲੈਣਾ, ਵਧੀਆ ਹੀ ਵਧੀਆ, ਹੁਣ ਹੀ ਲੈ ਲੈਣੇ ਚਾਹੀਦੇ ਹੈ ਜਿੰਨਾ ਵੀ ਤੁਹਾਡੇ ਮਨ ਕਰਦਾ ਹੈਗਾ, ਕਿਉਂਕਿ ਸੂਟ ਤਾਂ ਚੱਲਣੇ ਹੀ ਹੈ ਜੀ, ਗਰਮੀਆਂ ਆਣੀਆਂ, ਸੂਟਾਂ ਨੇ ਹੰਢਣਾ ਵੀ ਹੈ, ਫਟਣਾ ਵੀ ਹੈ। ਇਹ ਤਾਂ ਪਹਿਲਾਂ ਲੈ ਕੇ ਰੱਖ ਲਓ ਜਿੰਨਾ ਵੀ ਰੱਖ ਸਕਦੇ ਹੋ ਜੀ।
ਲਓ ਜੀ, ਨੈਕਸਟ ਆ ਗਿਆ ਆਲ ਓਵਰ 4.5 ਮੀਟਰ ਜਾਂ 4.65 ਕੱਪੜਾ ਹੁੰਦਾ ਹੈ ਲੀਜ਼ੀ ਬਿਜ਼ੀ ਦਾ, ਨਾਲ ਲੱਗ ਗਈ ਚੁੰਨੀ। 300 ਰੁਪਏ ਦਾ ਇਹ 5 ਮੀਟਰ ਸੂਟ ਹੁੰਦਾ ਹੈ। ਹੁਣ ਹੈ ਜੀ ਇਹ ਸਮਝ ਲਿਓ ਕਿ ਨਾਲ ਆ ਚੁੰਨੀ ਲਗਾਤੀ, ਡਾਈ ਕਰਵਾਤੀ ਹੈ, ਆਲ ਓਵਰ ਲੀਜ਼ੀ ਬਿਜ਼ੀ 4.65 ਕੱਪੜਾ ਕੱਟ ਦਿੱਤਾ, ਮੋਹਰੇ ਇੱਕ ਪੱਟੀ ਲੈਸ ਜਿਹੀ ਦੀ ਲਗਾ ਦਿੱਤੀ ਜਾਣੀ ਹੈ। ਇਸ ਸੂਟ 'ਚ ਰੰਗ ਮਿਲ ਜਾਣਗੇ। ਇਸ ਸੂਟ ਦਾ ਪ੍ਰਾਈਸ ਹੈ ਜੀ ਹੁਣ 350 ਰੁਪਈਆ। 350 ਰੁਪਏ 'ਚ ਨਾਲ ਚੁੰਨੀ ਲੱਗ ਗਈ। ਇਹ ਸਮਝੋ ਇਸ ਤਰ੍ਹਾਂ ਦੀ ਚੀਜ਼ਾਂ ਮਿਲ ਜਾਣੀਆਂ। ਨੈਕਸਟ ਤੁਹਾਨੂੰ ਦਿਖਾਣਾ। ਲਓ ਜੀ ਦੇਖੋ, ਪਿਓਰ ਕੈਮਰਿਕ ਦੀ ਸ਼ਰਟ ਹੈ, ਇਹ ਨਹੀਂ ਹੋਊਗਾ ਕਿ ਮਿਕਸ ਹੋਊਗਾ, ਪਿਓਰ ਕੈਮਰਿਕ, ਫੁੱਲ ਲੈਂਥ ਹੈ। ਆ ਆ ਗਈ ਜੀ 2.5 ਮੀਟਰ ਬਾਟਮ, ਆ ਆ ਗਈ ਜੀ ਸੈਮੀ ਚੁੰਨੀ ਡਾਈ ਕੀਤੀ। ਪ੍ਰਾਈਸ 350 ਰੁਪਏ ਚ। ਦੂਜਾ ਅਗਰ ਦੋ ਸੂਟ ਲਏ ਤਾਂ ਇੱਕ ਸੂਟ ਦਾ ਰੇਟ 400 ਹੀ ਅਸੀਂ ਵੇਚ ਰਹੇ ਹਾਂ, ਪਰ ਅਗਰ ਦੋ ਸੂਟ ਲੈ ਲਏ ਤਾਂ 700 ਦੇ ਲੈ ਜਾਓ, ਮਤਲਬ 350 ਰੁਪਏ ਦੇ ਹਿਸਾਬ ਦੇ ਨਾਲ ਲੈ ਜਾਇਓ ਜੀ। ਰੰਗ ਮਿਲ ਜਾਣਗੇ, ਡਿਜ਼ਾਈਨ ਮਿਲ ਜਾਣਗੇ। ਲਓ ਜੀ ਨੈਕਸਟ ਦੇਖੋ, ਕਾਟਨ ਦੁਪੱਟਾ ਸੂਟ ਆ ਗਿਆ। ਬਹੁਤ ਸੋਹਣਾ ਵਰਕ ਹੈ ਜੀ। ਆ ਦੇਖੋ ਨਜ਼ਦੀਕ ਤੇ ਦੇਖੋ, ਗਲੇ ਦਾ ਵਰਕ ਕਿੰਨਾ ਸੋਹਣਾ ਕਰਤਾ ਗਿਆ ਹੈ। 42 43 ਇੰਚ ਇਸ ਸੂਟ ਦੀ ਲੈਂਥ ਰੱਖੀ ਜਾਣੀ ਹੈ। ਸਲਵਾਰ ਦਾ ਕੱਪੜਾ ਹੈ ਜੀ 2.25 ਮੀਟਰ, ਕਾਟਨ ਦਾ ਨਾਲ ਦੁਪੱਟਾ ਲੱਗਿਆ ਹੋਇਆ ਹੈਗਾ 2 ਮੀਟਰ ਦਾ। ਰੇਟ ਸਿਰਫ 350। ਅਗਰ ਤੁਸੀਂ ਸਾਡਾ ਇੰਸਟਾਗ੍ਰਾਮ ਚੈਨਲ ਫੋਲੋ ਕਰਦੇ ਹੋ ਤਾਂ ਤੁਹਾਨੂੰ ਇਹਦੇ ਵਿੱਚ ਬਹੁਤ ਸੋਹਣੇ ਡਿਜ਼ਾਈਨ ਅਲੱਗ-ਅਲੱਗ ਦੇ ਵੀ ਵੀਡੀਓ ਬਣਾਈ ਹੋਈ ਹੈ। ਆ ਦੇਖੋ, ਮਿਕਸ ਹੀ ਡਿਜ਼ਾਈਨ ਪਏ ਇਹਦੇ 'ਚ ਇਹ ਸਾਰੇ, ਪਰ ਪ੍ਰਾਈਸ ਦੇਖੋ 350 ਚ ਟੌਪ ਹੈ ਮੇਰੀ ਸਮਝ ਦੇ ਵਿੱਚ ਸੂਟ ਜੀ। ਲਿਆਓ ਜੀ ਨੈਕਸਟ। ਲਓ ਜੀ, ਹੋਰ ਟੌਪ ਦਾ ਦੁਪੱਟਾ ਸੂਟ ਆ ਗਿਆ ਹੈ। ਬਹੁਤ ਸੋਹਣੇ ਰੰਗ, ਡਿਜ਼ਾਈਨ, ਵਰਕ, ਸਾਰੀਆਂ ਚੀਜ਼ਾਂ। ਇਹ ਨਾਲ ਦੁਪੱਟਾ। ਇਹ ਸੂਟ ਮਿਲੂਗਾ ਸਿਰਫ 400 ਰੁਪਏ ਦੇ ਵਿੱਚ ਜੀ। ਬਹੁਤ ਸੋਹਣਾ ਸੂਟ ਹੈ, ਸਿਰਫ 400 ਰੁਪਏ ਦੇ ਵਿੱਚ ਸੂਟ ਜੀ। ਲਓ ਜੀ ਨੈਕਸਟ ਦੇਖੋ ਜੀ, ਰਿਓਨ, ਬਹੁਤ ਸੋਹਣਾ ਰਿਓਨ ਦਾ ਡਿਜ਼ਾਈਨ ਆ ਗਿਆ। ਇਹਦੇ ਨਾਲ ਸੈਮੀ ਦੁਪੱਟਾ, ਜਿਹਨੂੰ ਨਾਜ਼ਰੀਨ ਦੁਪੱਟਾ ਵੀ ਕਹਿੰਦੇ ਆ, ਸੈਮੀ ਦੁਪੱਟਾ ਹੁੰਦਾ ਹੈ। ਲੀਜ਼ੀ ਬਿਜ਼ੀ ਦੀ ਬਾਟਮ ਆ ਜਾਣੀ ਹੈ। ਬਹੁਤ ਸੋਹਣਾ ਡਿਜ਼ਾਈਨ ਹੈ। ਆ ਲਓ ਫੋਟੋ ਤੇ ਵੀ ਦੇਖੋ ਡਿਜ਼ਾਈਨ, ਕਲਰ ਸ਼ੇਡਾਂ ਵੀ ਨਾਲ ਦਿਸ ਜਾਣਗੀਆਂ। 400 ਰੁਪਏ ਦਾ ਸੂਟ। ਲਓ ਜੀ ਹੁਣ ਆ ਗਿਆ ਹੋਰ ਵਧੀਆ ਦੁਪੱਟਾ ਸੂਟ, ਬਹੁਤ ਸੋਹਣਾ ਦੁਪੱਟਾ ਸੂਟ ਹੈ। ਆ ਦੇਖੋ ਡਿਜ਼ਾਈਨ ਦੇਖੋ, ਕਾਟਨ ਦਾ ਨਾਲ ਦੁਪੱਟਾ, ਕੱਪੜਾ ਬਹੁਤ ਟੌਪ ਦਾ, ਪ੍ਰਾਈਸ 450 ਰੁਪਿਆ। ਜਰਾ ਇਹਦੇ ਰੰਗ ਸਿੱਟ ਦਿਓ ਜੀ, ਬਹੁਤ ਸੋਹਣੇ ਰੰਗ ਹੈ। ਦੇਖੋ ਜੀ ਰੰਗ, ਇੱਕ ਤੋਂ ਇੱਕ ਟੌਪ ਦੇ ਕਲਰ। ਪ੍ਰਾਈਸ ਬਹੁਤ ਰੀਜ਼ਨੇਬਲ ਹੈ, ਸੂਟ ਹੁਣ ਲੈ ਕੇ ਰੱਖ ਲੈਣੇ ਚਾਹੀਦੇ, ਮੈਂ ਤਾਂ ਬਾਰ-ਬਾਰ ਕਹਿ ਰਿਹਾ। ਦੇਖੋ, ਸਾਡਾ ਤਾਂ ਕੱਪੜਾ ਵਿਕਣਾ ਹੀ ਹੈ, ਅਗਰ ਰੇਟ ਸਹੀ ਹੈ ਤਾਂ ਵਿਕਣਾ ਹੀ ਹੈ, ਪਰ ਮੇਰਾ ਤਾਂ ਫਰਜ਼ ਆ ਹੈ ਕਿ ਅਗਰ ਤੁਸੀਂ ਸਹੀ ਟਾਈਮ ਤੇ ਕੱਪੜਾ ਲੈ ਲਓਗੇ ਤਾਂ ਤੁਹਾਨੂੰ ਵੀ ਦੋ ਫਾਇਦੇ ਹੋ ਜਾਣਗੇ। ਇੱਕ ਤਾਂ ਸੂਟ ਸਹੀ ਟਾਈਮ ਤੇ ਸਹੀ ਵਧੀਆ ਮਿਲ ਜਾਂਦਾ, ਦੂਸਰਾ ਪ੍ਰਾਈਸ ਸਹੀ ਮਿਲ ਜਾਊਗਾ ਜੀ। ਇਸ ਚੀਜ਼ ਨੂੰ ਦੇ ਹਿਸਾਬ ਦੇ ਨਾਲ ਦੇਖ ਲਓ। ਲਓ ਜੀ, ਨੈਕਸਟ ਦੇਖੋ, ਬਹੁਤ ਟੌਪ ਦਾ ਡਿਜੀਟਲ ਕੱਪੜਾ ਹੈ, ਆਲ ਓਵਰ 5 ਮੀਟਰ ਸੂਟ, ਨਾਲ ਪਿਓਰ ਦਾ ਦੁਪੱਟਾ, ਟੂ ਸਾਈਡ ਲੈਸ ਦੇ ਨਾਲ, ਫੁੱਲ ਪਿਓਰ ਦੀ ਚੁੰਨੀ ਹੈ ਜੀ ਨਾਲ ਲੱਗੀ ਹੋਈ। ਕੱਪੜਾ ਬਹੁਤ ਟੌਪ ਦਾ ਹੈ। ਅਗਰ ਇਸ ਸੂਟ ਦਾ ਵੈਸੇ ਰੇਟ ਕਹਾਂ, ਸੂਟ ਦਾ ਰੇਟ ਹੈ ਕਮ ਸੇ ਕਮ 700 ਤੋਂ 750, ਇੰਨਾ ਟੌਪ ਦਾ ਬੇਸ ਹੈ। ਨਾ ਰੰਗ ਜਾਵੇ ਕੱਪੜੇ ਦਾ, ਨਾ ਕੁਝ ਹੋਣਾ ਹੈ, ਪਰ ਸੂਟ ਹੋਣੇ ਹੈ ਪੰਜ ਕੁ ਕਲਰ ਸਾਡੇ ਕੋਲ ਇਹਦੇ ਚ। ਪ੍ਰਾਈਸ 550 ਰੁਪਏ ਚ ਬੈਸਟ। ਲਓ ਜੀ, ਆ ਲਓ ਜੀ, ਦੇਖੋ ਦੁਪੱਟਾ ਸੂਟ ਪਿਓਰ ਚੁੰਨੀ ਦੇ ਨਾਲ ਹੈ, ਮਤਲਬ ਅਸੀਂ ਦੁਪੱਟਾ ਸੂਟ ਕਹਿ ਦਿੱਤਾ। ਸੂਟ ਦਾ ਰੇਟ ਹੈ 750 ਰੁਪਿਆ, ਪਰ ਅੱਜ ਮਿਲੂਗਾ ਤੁਹਾਨੂੰ ਸਿਰਫ 550 ਰੁਪਏ ਚ ਟੌਪ ਦਾ ਸੂਟ, ਡਿਜੀਟਲ ਪਿਓਰ ਦਾ ਦੁਪੱਟਾ, ਫੁੱਲ ਵੱਡਾ, ਲਿਮਟਿਡ ਸਟਾਕ, ਇਹ ਸਮਝ ਲਿਓ। ਸਿਰਫ 550 ਚ ਕੈਮਰਿਕ ਹੈ ਲੱਗੀ ਹੋਈ, ਆਮ ਚੀਜ਼ਾਂ ਨਹੀਂ ਹੈ ਜੀ, ਪਿਓਰ ਕੈਮਰਿਕ, ਸਿੱਕੇ ਬੰਦ ਸੌਦਾ ਹੈ। 675 ਰੁਪਏ ਪਲੱਸ GST ਸੌਦੇ ਦਾ ਰੇਟ ਕਰ ਦਿੱਤਾ ਮਿਲ ਨੇ। ਜੇ 710 ਰੁਪਏ ਦਾ ਸੂਟ ਹੈ, ਫਿਰ ਦੁਕਾਨ ਖਰਚ, ਲਿਫਾਫਾ ਖਰਚ, ਟਰਾਂਸਪੋਰਟ ਖਰਚ, 730 ਰੁਪਏ ਦਾ ਸੂਟ ਪੈ ਗਿਆ। ਉਸ ਤੋਂ ਬਾਅਦ 20 ਰੁਪਏ ਦੁਕਾਨਦਾਰ ਨੇ ਲੈਣੇ ਹੈ। ਲਓ ਜੀ, ਨੈਕਸਟ ਦੇਖੋ, ਜਾਮ ਕਾਟਨ ਤੇ ਬਹੁਤ ਸੋਹਣਾ ਪੱਲੇ ਦਾ ਡਿਜ਼ਾਈਨ ਵਿਦ ਆਰੀ ਵਰਕ, ਕਾਟਨ ਦੀ ਹੀ ਸਲਵਾਰ ਦਾ ਕੱਪੜਾ ਜੀ, ਪਿਓਰ ਪ੍ਰਿੰਟ ਦੀ ਚੁੰਨੀ। ਸੂਟ ਦਾ ਰੇਟ ਸਿਰਫ 600 ਰੁਪਿਆ। 800 ਰੁਪਏ ਦਾ ਸੂਟ ਦੇਖ ਲਿਓ ਜੀ। ਆਹ ਮੇਰੀ ਵੀਡੀਓ ਸੇਵ ਕਰਕੇ ਰੱਖ ਲਿਓ, ਬਾਕੀ ਚਾਹੇ ਵੀਡੀਓ ਦਾ ਡੇਟ ਦੇਖ ਲਿਓ, ਟਾਈਟਲ ਦੇਖ ਲਿਓ, ਯਾਦ ਰੱਖਿਓ 800 ਰੁਪਏ ਦਾ ਸੂਟ ਵਿਕਣਾ ਜੀ। ਰੰਗ ਇਹਦੇ ਚ ਵੀ ਮਿਲ ਜਾਣਗੇ।
ਅਸੀਂ ਕਰਨੇ ਸਿਰਫ ਤੁਹਾਡੇ ਫਾਇਦੇ। ਲਓ ਜੀ, ਦੇਖੋ ਟੌਪ ਦਾ ਸੂਟ, ਡਿਜ਼ਾਈਨਿੰਗ ਦੇਖੋ, ਵਿੱਚੇ ਚਿਕਨ, ਵਿੱਚ ਹੀ print flower design, cream colour ਦੀ ਹੀ ਵਾਈਟ ਕਲਰ ਦੀ ਆ ਜਾਊਗੀ ਸਲਵਾਰ ਦਾ ਕੱਪੜਾ, ਦੁਪੱਟਾ, ਕਿਆ ਬਾਤ ਹੈ। 300-300 ਰੁਪਏ ਦਾ ਦੁਪੱਟੇ ਦਾ ਖਰਚ ਹੈ ਜੀ। ਇਹ ਦੁਪੱਟਾ 300-300 ਰੁਪਿਆ ਗਾਹਕ ਨੇ ਖਰਚ ਦੇਣਾ ਇਸ ਦੁਪੱਟੇ ਪਰ। ਅਸੀਂ ਤੁਹਾਨੂੰ ਸੂਟ ਦੇਣਾ ਸਾਰਾ 750 ਰੁਪਏ ਚ ਸੂਟ ਜੀ। ਐਨੇ ਟੌਪ ਦੇ ਸੂਟ ਸਿਰਫ 750 ਚ ਜੀ। ਲਓ ਜੀ, ਆ ਦੇਖੋ, ਟੈਬੀ ਲਾਈਨਿੰਗ ਤੇ ਸੂਟ ਆ ਗਿਆ ਜੀ, ਟੈਬੀ ਤੇ ਟੌਪ ਦੀ ਮਿਲ ਦਾ ਕੱਪੜਾ ਹੈ। ਕਿਆ ਬਾਤ ਹੈ, ਐਨਾ ਟੌਪ ਦਾ ਕੱਪੜਾ ਲੱਗਿਆ ਹੋਇਆ ਨਾ ਜੀ। ਪਿਓਰ ਮਸਲੀਨ ਕਾਟਨ ਦੀ ਸਲਵਾਰ, ਨਾਲ ਟੈਬੀ ਦਾ ਹੀ ਦੁਪੱਟਾ। 1500 ਵਾਲਾ ਸੂਟ ਹੈ। ਸੂਟ ਹੈ ਮੇਰੇ ਕੋਲ ਤਿੰਨ, ਕੋਈ ਝੂਠ ਨਹੀਂ ਬੋਲਣ ਦੀ ਲੋੜ ਮੈਨੂੰ। 1500 ਵਾਲਾ ਸੂਟ ਦਊਂਗਾ 1000 ਰੁਪਏ 'ਚ। ਛੇਤੀ ਚਾਰੇ ਆਰਡਰ ਕਰ ਲਿਓ ਵੀਡੀਓ ਦੇਖ ਕੇ। ਸੂਟ ਤਿੰਨ ਹੈ, ਜਿਹਨੇ ਆਨਲਾਈਨ ਪੇਮੈਂਟ ਕਰ ਦਿੱਤੀ ਉਹਨੂੰ ਹੀ ਸੂਟ ਮਿਲਣਾ, ਬਾਅਦ ਵਿੱਚ ਨਾ ਸੋਚਿਓ ਕਿ ਇਸ ਭਾਅ 'ਚ ਸੂਟ ਮਿਲ ਜਾਣਾ ਹੈ ਜੀ। ਇਹ ਸਪਸ਼ਟ ਸਮਝ ਲਿਓ ਜੀ। ਲਿਆਓ ਜੀ, ਇੱਕ ਦਿਖਾਓ ਆਹ ਕਬੀਰ ਦਾ ਸੂਟ। ਸੂਟ ਆਏ ਸਾਡੇ ਕੋਲ ਟੌਪ ਦੇ, 1600 ਰੁਪਏ ਦਾ ਸੂਟ ਹੈ। ਜੇ 25-2500 ਦਾ ਸੂਟ ਨਾ ਹੋਵੇ ਤਾਂ ਮੇਰੀ ਗਰੰਟੀ। ਕੱਲ ਗਾਹਕ ਆਏ ਸਪੈਸ਼ਲ, ਕਹਿੰਦੇ 25-2500 ਦਾ ਸੂਟ ਖਰੀਦਿਆ ਜੀ। ਪਿਓਰ ਨੈਚੁਰਲ ਕਰੇਪ ਤੇ ਵਰਕ ਦੇਖੋ, ਡਿਜ਼ਾਈਨਿੰਗਾਂ ਦੇਖੋ। 25-2500 ਰੁਪਏ ਦਾ ਸੂਟ, ਫੁੱਲ ਲੈਂਥਾਂ, ਸਲਵਾਰ ਦੇ ਕੱਪੜੇ ਵੀ ਇਸੇ ਕੱਪੜੇ ਦੇ ਵਿੱਚ, ਪਿਓਰ ਚਨੌਨ ਦੀਆਂ ਚੁੰਨੀਆਂ, 5-500 ਰੁਪਏ ਦੀ ਜਿਹੜੀ ਚੁੰਨੀ ਆ ਉਹਦੇ ਤੇ ਪ੍ਰਿੰਟ ਹੈ। ਸੂਟ ਦਾ ਰੇਟ ਕੀ ਹੈ? 1600 ਰੁਪਈਆ। ਇਸ ਤਰ੍ਹਾਂ ਦੇ ਰੇਟ ਕੀਤੇ ਹੋਏ ਆ ਕਿ ਜੇ ਫਰਕ ਹੋਵੇ ਤਾਂ ਬਕਾਇਦਾ ਕਹੋ ਕਿ ਹਾਂ ਫਰਕ ਹੈ। ਆਹ ਸੂਟ 1600-1600 ਰੁਪਏ 'ਚ ਨਹੀਂ ਲੱਭਣੇ ਹੈ ਕਿਤੇ, ਜਿੰਨਾ ਮਰਜ਼ੀ ਘੁੰਮ ਲਓ, ਲੱਭ ਲਓ। ਹਾਂ, ਇਹ ਤੁਹਾਡਾ ਹੱਕ ਹੈ, ਜਿੰਨਾ ਕਿਤੇ ਦੇਖਣਾ ਦੇਖੋ, ਮੈਨੂੰ ਕੋਈ ਇਹ ਨਹੀਂ ਹੈ ਕਿ ਨਹੀਂ ਗਾਹਕ ਦੇ ਮੰਨ ਲਓ ਕਹਿ ਰਿਹਾ ਹੈਗਾ। ਇਹ ਸਭ ਤੋਂ ਪਹਿਲੀਆਂ ਗੱਲਾਂ ਹੈ, ਮੈਂ ਤਾਂ ਹਮੇਸ਼ਾ ਕਹਿੰਦਾ ਹਰ ਜਗ੍ਹਾ ਦੇਖੋ, ਰੇਟ ਦੇਖੋ, ਫਿਰ ਪਤਾ ਲੱਗਦਾ ਕਿ ਰੇਟ ਕੀ ਹੈ ਜੀ। ਆ ਲਓ, ਚੱਕਿਓ ਜੀ ਇਹ ਵੀ। ਆ ਵੀ 1600 ਚ ਸੂਟ ਹੈ, ਸਿਰਫ ਤੁਹਾਨੂੰ ਦਿਖਾ ਰਿਹਾ, 25-2500 ਵਾਲੇ ਸੂਟ ਦੇ ਰਿਹਾ 1600-1600 ਚ। ਲਓ ਜੀ, ਦੇਖੋ ਜਰਾ ਸੂਟ ਦੀ ਬਿਊਟੀ ਦੇਖੋ, ਕਿਆ ਵਰਕ ਕੀਤਾ ਗਿਆ ਜੀ।
ਐਨੇ ਟੌਪ ਦੇ ਸੂਟ ਹੈ ਜੀ 1600-1600 ਰੁਪਏ 'ਚ, ਪਿਓਰ ਚਨੌਨ ਦੇ ਦੁਪੱਟੇ। ਇਹਨਾਂ ਰੇਟਾਂ 'ਚ ਸੂਟ ਨਹੀਂ ਬਣਦੇ। 25-2500 ਮਿੱਲਾਂ ਦਾ ਰੇਟ ਹੈ ਜੀ ਇਹ। ਕੱਪੜੇ 'ਚ ਕੋਈ ਕਮੀ ਨਹੀਂ ਇੱਕ ਪੈਸੇ ਦੀ। ਲਓ ਜੀ, ਇਹ ਸੀ ਜੀ ਅੱਜ ਦੀ ਵੀਡੀਓ। ਸੂਟ ਜਿੰਨੇ ਮਰਜ਼ੀ ਹੋਰ ਦਿਖਾਈ ਜਾਈਏ, ਤਾਂ ਸਿਰਫ ਇੱਕ ਨਾਰਮਲ ਜਿਹੀਆਂ ਅਪਡੇਟ ਤੁਹਾਨੂੰ ਦੇ ਰਹੇ ਹਾਂ ਕਿ ਕਿਆ ਕਿਆ ਦੁਕਾਨ ਤੇ ਆਈ ਜਾ ਰਿਹਾ, ਕਿਆ ਵਿਕ ਰਿਹਾ ਹੈ। ਅਗਰ ਕੋਈ ਕਿਸੇ ਦੀ ਇੱਛਾ ਹੋਵੇ ਤਾਂ ਤੁਸੀਂ ਸੂਟ ਖਰੀਦ ਸਕਦੇ ਹੋ ਜੀ। ਇਹੀ ਕਹਿੰਦਾ ਹੋਇਆ ਆ ਵੀਡੀਓ ਨੂੰ ਕਰਦੇ ਹਾਂ ਜੀ ਸਮਾਪਤ। ਫਿਰ ਕੋਈ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਧੰਨਵਾਦ।